ਗੜਸ਼ੰਕਰ ਸ਼ਹਿਰ ਦੇ ਵਿੱਚ ਬੇਰੋਜ਼ਗਾਰਾਂ ਲਈ ਸੁਨਹਿਰੀ ਮੌਕਾ ਖੁੱਲ੍ਹ ਗਿਆ ਹੈ। ਪ੍ਰਵਾਸੀਆਂ ਵੱਲੋਂ ਆਪਣੀਆਂ ਰੇਹੜੀਆਂ ਚੱਕ ਲਈ ਗਈਆਂ। ਜਿਹੜੇ ਵੀ ਪੰਜਾਬੀ ਭਰਾ ਨੂੰ ਆਪਣੀ ਰੇਹੜੀ ਲਾਣੀ ਹੋਵੇ, ਉਹ ਗੜਸ਼ੰਕਰ ਸ਼ਹਿਰ ਦੇ ਵਿੱਚ ਆਪਣੀ ਰੇਹੜੀ ਲਾ ਸਕਦਾ ਹੈ। ਇੱਕ ਸੁਨਹਿਰੀ ਮੌਕਾ ਪੰਜਾਬੀਆਂ ਲਈ ਖੁੱਲ੍ਹ ਗਿਆ ਹੈ। ਗੜਸ਼ੰਕਰ ਵਿੱਚ ਪ੍ਰਵਾਸੀਆਂ ਦੀ ਰੇਹੜੀ ਹਟਾਉਣ ਤੋਂ ਬਾਅਦ ਜੇ ਕੋਈ ਭਰਾ ਆਪਣੀ ਰੇਹੜੀ ਲਗਾਉਣਾ ਚਾਹੁੰਦਾ ਹੈ ਤਾਂ ਉਹ ਲਗਾ ਸਕਦਾ ਹੈ, ਜਿਸ ਨਾਲ ਪੰਜਾਬ ਦੀ ਬੇਰੁਜ਼ਗਾਰੀ ਨੂੰ ਦੂਰ ਕੀਤਾ ਜਾਵੇ ਤੇ ਨਵੇਂ-ਨਵੇਂ ਰੋਜ਼ਗਾਰ ਖੁੱਲ੍ਹਣ, ਪੰਜਾਬੀ ਤਰੱਕੀ ਕਰਨ। ਜੇ ਕੋਈ ਭਰਾ ਰੇਹੜੀ ਲਾਉਣ ਦੇ ਸਮਰੱਥ ਨਹੀਂ ਆ ਤਾਂ ਉਹ ਜ਼ਰੂਰ ਸੰਸਥਾ ਦੀ ਜਾਂ ਕਿਸੇ ਦੀ ਹੈਲਪ ਲਓ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ 'ਚ ਪੰਜਾਬ ਨੇ ਵੱਧ ਚੜ੍ਹ ਕੇ ਯੋਗਦਾਨ ਕੀਤਾ, ਇੱਕ ਦੂਜੇ ਦੀ ਹੈਲਪ ਕੀਤੀ ਹੈ, ਤਾਂ ਇੱਕ ਦੂਜੇ ਦੀ ਹੈਲਪ ਜ਼ਰੂਰ ਲਵੋ ਤੇ ਆਪਣਾ ਰੋਜ਼ਗਾਰ ਵਧਾਓ ਤੇ ਤਰੱਕੀ ਕਰੋ। ਲੋਕਾਂ ਲਈ ਰੋਜ਼ਗਾਰ ਵਧੇਗਾ ਤੇ ਪੰਜਾਬ ਤਰੱਕੀ ਕਰੇਗਾ।